ਸੁੰਨੇ ਘਰ ਕਾ ਪਾਹੁਣਾ ਜਿਉ ਆਇਆ ਤਿਉ ਜਾਏ। Like guests in a deserted house, they leave just exactly as they have come. ਸੁੰਨੇ ਘਰ ਦਾ ਪ੍ਰਾਹੁਣਾ, ਜਿਵੇਂ ਸੁੰਨੇ ਘਰ ਦੇ ਵਿੱਚ ਪ੍ਰਾਹੁਣਾ ਕੋਈ ਆ ਜਾਂਦਾ। ਜਿਵੇਂ ਤੁਸੀਂ ਕਿਸੇ ਦੇ ਘਰੇ ਪ੍ਰਾਹੁਣਚਾਰੀ ਤੇ ਚੱਲ ਜਾਓ ਜਾਂ ਵੈਸੇ ਹੀ ਮਿਲਣ ਚੱਲ ਜਾਓ, ਅੱਗੇ ਜਿੰਦਾ ਲੱਗਿਆ ਹੋਵੇ, ਘਰੇ ਕੋਈ ਹੋਵੇ ਨਾ, ਤੁਸੀਂ ਜਿਹੇ ਜਿਹੇ ਗਏ ਉਹੋ ਜਿਹੇ ਵਾਪਸ ਆ ਗਏ। ਐਵੇਂ ਤੁਹਾਡੇ ਘਰੇ ਕੋਈ ਆ ਜਾਵੇ, ਤੁਸੀਂ ਘਰੇ ਹੈ ਨਹੀਂ ਗੇ ਤੇ ਅਗਲਾ ਜਿਹੇ ਜਿਹਾ ਆਇਆ ਉਹੋ ਜਿਹਾ ਵਾਪਸ ਮੁੜ ਜਾਵੇ। ਐਵੇਂ ਹੀ ਇਹ ਮਨਮੁਖਤਾ ਦੀ ਗੱਲ ਕੀਤੀ ਗਈ ਆ। ਕਹਿੰਦਾ ਬਈ ਜਿਵੇਂ ਉਹ ਦੁਨੀਆ ਤੇ ਆਇਆ, ਉਹੋ ਜਿਹਾ ਚਲ ਗਿਆ, ਖਾਲੀ ਹੱਥ ਆਇਆ, ਖਾਲੀ ਹੱਥ ਚਲ ਗਿਆ। ਇਹ ਪ੍ਰਾਹੁਣੀ ਜਿਹੜੀ ਆਪਾਂ ਨੂੰ ਜਿੰਦ ਮਿਲੀ ਹੋਈ ਹੈ ਇੱਥੇ, ਕੁਝ ਟਾਈਮ ਦੇ ਲਈ ਆਪਾਂ ਇੱਥੇ ਪ੍ਰਾਹੁਣੇ ਆਏ ਹੋਏ ਆ। ਇੱਥੇ ਕੁਝ ਵੀ ਇਕੱਠਾ ਕਰਨ ਦੀ ਲੋੜ ਨਹੀਂ। ਆ ਮੇਰਾ, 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 ਮਿੱਠੀ ਬੋਲੀ ਰੱਖੋ, ਸਾਰਿਆਂ ਦਾ ਭਲਾ ਕਰੋ, ਸਭ ਦਾ ਦੁੱਖ ਸੁੱਖ 'ਚ ਸਾਥ ਦਿਓ। ਸਾਰੇ ਬਰਾਬਰ ਨੇ, ਪ੍ਰਮਾਤਮਾ ਦੇ ਪਿਆਰੇ ਨੇ ਸਾਰੇ। ਇਸ ਕਰਕੇ ਆਪਣੇ ਆਪ ਨੂੰ ਵੱਡਾ ਤੇ ਵਿਦਵਾਨ ਦੱਸਣਾ ਬੰਦ ਕਰ ਦਿਓ। ਸਿਕੰਦਰ ਦੁਨੀਆ ਜਿੱਤ ਕੇ ਵੀ ਖਾਲੀ ਹੱਥ ਗਿਆ ਸੀ। ਕੌਰੂ 40 ਗਜ ਉੱਚੀ ਅਲਮਾਰੀ ਬਣਾ ਕੇ ਵੀ ਦੌਲਤ ਦੀ ਖਾਲੀ ਹੱਥ ਗਿਆ ਸੀ। ਕਬਰਾਂ ਦੇ ਵਿੱਚੋਂ ਜਿਸਨੇ ਮੁਰਦਿਆਂ ਦੇ ਮੂੰਹ ਚੋਂ ਵੀ ਸਿੱਕੇ ਕਢਾ ਲਏ ਸੀਗੇ। ਇਸ ਕਰਕੇ ਆਪਣਾ ਤਾਂ ਬੈਂਕ ਬੈਲੈਂਸ ਵੀ ਸਾਰਿਆਂ ਦਾ ਇੰਨਾ ਕਿੰਨਾ ਕੁ ਨਹੀਂ ਸੀ, ਦੋ ਨਹੀਂ ਤਾਂ ਤਿੰਨ ਪੀੜ੍ਹੀਆਂ, ਨਹੀਂ ਤਾਂ ਚਾਰ ਪੀੜ੍ਹੀਆਂ ਖਾ ਲੈਣਗੀਆਂ। ਇੱਥੇ ਮੈਂ ਕਹਿੰਦਾ ਵੀ ਵੱਡੇ ਵੱਡੇ ਮੰਤਰੀ ਵੀ ਜਦੋਂ ਮਰਦੇ ਨੇ, ਐਕਟਰ ਮਰਦੇ ਨੇ, ਖਾਲੀ ਹੱਥ ਜਾਂਦੇ ਨੇ ਨਾ, ਉਹਨਾਂ ਦੀਆਂ ਕਬਰਾਂ ਸਿਵੇ ਤੇ ਉਹਨਾਂ ਦੀਆਂ ਸਮਾਧਾਂ ਅੱਜ ਵੀ ਸੁੰਨੀਆਂ ਪਈਆਂ ਨੇ। ਯਾਦ ਰੱਖੋ, ਹਮੇਸ਼ਾ ਦੇ ਲਈ ਚੰਗੇ ਕੰਮ ਤੇ ਫਰਜ਼ ਨਿਭਾਉਂਦੇ ਰਹੋ।